ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੈਗੇ ਤੇਈ ਚੌਂਹਠ ਈਟੀਟੀ ਕੇਡਰ ਦੀ ਜਿਹੜੀ ਭਰਤੀ ਦੀ ਹੈ, ਉਹ ਸਿਲੈਕਸ਼ਨ ਲਿਸਟ ਜਾਰੀ ਕੀਤੀ ਗਈ ਸੀ ਤੇ ਉਹਨਾਂ ਕੈਂਡੀਡੇਟਸ ਨੂੰ ਮਿਤੀ ਸਤਾਰਾਂ ਬੀਤੀ ਸਤਾਰਾਂ ਸਤੰਬਰ ਨੂੰ ਸਟੇਸ਼ਨ ਚੋਣ ਕਰਵਾਉਣ ਵਾਸਤੇ ਬੁਲਾ ਵੀ ਲਿਆ ਗਿਆ ਸੀ, ਪਰ ਉੱਥੇ ਜਾ ਕੇ ਜਿਹੜਾ ਹੈਗਾ ਉਹਨਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਕਿਹਾ ਗਿਆ ਸੀ ਕਿ ਜਿਹੜੇ ਤੇਈ ਚੌਂਹਠ ਈਟੀਟੀ ਕੇਡਰ ਦੇ ਕੈਂਡੀਡੇਟਸ ਨੇ, ਉਹਨਾਂ ਨੂੰ ਆਫਲਾਈਨ ਜਿਹੜੇ ਉਹ ਸਟੇਸ਼ਨ ਦਿੱਤੇ ਜਾਣਗੇ। ਪਰ ਵਿਚਾਰੇ ਕੋਈ ਕੈਂਡੀਡੇਟਸ ਕੱਲ੍ਹ ਦਾ ਗਿਆ ਸੀ ਜਾਂ ਮਤਲਬ ਸੋਲਾਂ ਬੀਤੀ ਸੋਲਾਂ ਦਾ ਗਿਆ ਸੀ ਜਾਂ ਸਤਾਰਾਂ ਨੂੰ ਕੁਛ ਕੁ ਗਏ, ਤਾਂ ਉਹ ਤਕਰੀਬਨ ਉੱਥੇ ਆਪਣੀ ਜਿਹੜੀ ਹੈਗੀ ਹਰਾਸਮੈਂਟ ਹੋ ਕੇ ਆਏ ਨੇ, ਭਕਾਈ ਹੋ ਕੇ ਆਈ ਹੈ, ਪਰ ਉਹਨਾਂ ਨੂੰ ਫਿਰ ਵੀ ਸਟੇਸ਼ਨ ਜਿਹੜੇ ਚੋਣ ਨਹੀਂ ਕਰਵਾਈ। ਤਾਂ ਇੱਥੇ ਇੱਕ ਵੱਡੀ ਨਿਰਾਸ਼ਾ ਉਹਨਾਂ ਦੇ ਹੱਥ ਆਈ। ਤਾਂ ਪਰ ਉਹਨਾਂ ਨੂੰ ਇਹ ਕਹਿ ਕੇ ਜਿਹੜਾ ਕਹਿ ਦਈਏ ਵੀ ਭਰੋਸਾ ਦਿੱਤਾ ਗਿਆ ਜਾਂ ਕਹਿ ਦਿੱਤੀ ਵੀ ਟਾਲ ਦਿੱਤਾ ਗਿਆ ਕਿ ਤੁਹਾਨੂੰ ਜਿਹੜੇ ਹੈਗੇ ਬੀਤੇ ਦਿਨਾਂ ਦੇ ਕੁਛ ਕੁ ਦਿਨਾਂ ਦੇ ਵਿੱਚ ਹੀ ਜਿਹੜੇ ਤੁਹਾਨੂੰ ਸਟੇਸ਼ਨ ਚੋਇਸ ਕਰਾਏ ਜਾਣਗੇ। ਪਰ ਹੁਣ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੇ D T Fs, ਜਿਹਨੂੰ ਡਰੈਮੋ ਸੌਰੀ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਬਿਕਰਮਦੇਵ ਸਿੰਘ, ਜਨਰਲ ਸਕੱਤਰ ਮਹਿੰਦਰ ਕੌੜਿਆਂਵਾਲੀ ਅਤੇ ਵਿੱਤ ਸਕੱਤਰ ਅਸ਼ਵਨੀ ਅਸਤੀ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਵੀਹ ਦੇ ਜਿਹੜੇ ਨਿਕਲੀ ਇਸ ਭਰਤੀ ਨੂੰ ਪਿਛਲੇ ਸਰਕਾਰ ਦੇ ਨਾਲ ਹੋਣ ਵਾਲੀ ਬਦਲਾਵ ਦੇ ਨਾਲ ਨਾਅਰਾ ਦੇ ਕੇ ਅਸੀਂ ਸਰਕਾਰ ਵੱਲੋਂ ਲਗਾਤਾਰ ਲਟਕਾਇਆ ਗਿਆ। ਭਾਵ ਪਹਿਲਾਂ ਤਾਂ ਇਹ ਦੋ ਸਾਲ ਤੋਂ ਪਿੱਛੇ ਵੈਸੇ ਲਟਕਦੀ ਆ ਰਹੀ ਹੈ, ਤਿੰਨ ਸਾਲ ਤੋਂ, ਅਤੇ ਹੁਣ ਵੀ ਜਦੋਂ ਮੌਕਾ ਆਇਆ ਸੀ ਸਤਾਰਾਂ ਸਤੰਬਰ ਨੂੰ ਇਹਨਾਂ ਨੂੰ ਜਿਹੜੇ ਹੈਗੇ ਉਹ ਸਟੇਸ਼ਨ ਦੇਣੇ ਸੀ, ਉਹ ਵੀ ਨਹੀਂ ਦਿੱਤੇ ਗਏ। ਤਾਂ ਇੱਕ ਉੜਦੀ ਉੜਦੀ ਖਬਰ ਹੈ, ਰੱਬ ਜਾਣੇ ਇਹ ਇਹਨਾਂ ਨੂੰ ਉਹ ਸੱਚ ਹੈ ਜਾਂ ਝੂਠ ਹੈ ਜਾਂ ਵੈਸੇ ਕਿਸੇ ਨੇ ਉਹ ਅਫਵਾਹ ਫੈਲਾਈ ਸੀ ਕਿ ਚੌਵੀ ਤਰੀਕ ਨੂੰ ਜਿਹੜੇ ਸਟੇਸ਼ਨ ਦਿੱਤੇ ਜਾਣਗੇ, ਉਹ ਔਨਲਾਈਨ ਦਿੱਤੇ ਜਾਣਗੇ ਜਾਂ ਆਫਲਾਈਨ ਦਿੱਤੇ ਜਾਣਗੇ, ਅਜੇ ਤੱਕ ਇਹ ਵੀ ਕਲੀਅਰ ਨਹੀਂ। ਪਰ ਅੱਜ ਜਿਹੜੀ ਯੂਨੀਅਨ ਵੱਲੋਂ ਉਹ ਮੰਗ ਕੀਤੀ ਗਈ ਹੈ ਕਿ ਜਿਹੜੇ ਤੇਈ ਚੌਂਹਠ ਈਟੀਟੀ ਕੇਡਰ ਦੇ ਕਰਮਚਾਰੀ ਨੇ, ਅਧਿਆਪਕ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਉਹ ਸਟੇਸ਼ਨ ਚੁਆਇਨ ਕਰਵਾਏ ਜਾਣ। ਇਸ ਭਰਤੀ ਲਈ ਕੇਵਲ ਸਰਹੱਦੀ ਜ਼ਿਲ੍ਹਿਆਂ ਦੇ ਹੀ ਸਟੇਸ਼ਨ ਦੇਣ ਦੀ ਵੀ ਕਨਸੋਹਾਂ ਪ੍ਰਾਪਤ ਹੋਈਆਂ ਹਨ। DTF ਆਗੂਆਂ ਗੁਰਵਿੰਦਰ ਸਿੰਘ ਖਹਿਰਾ, ਚਰਨਜੀਤ ਸਿੰਘ ਰਜਧਾਨ, ਇਹ ਸਾਰੇ ਉਹ ਕਰਮਚਾਰੀ ਨੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਜਾਂ ਯੂਨੀਅਨ ਦਾ ਹਿੱਸਾ ਨੇ। ਠੀਕ ਹੈ ਜੀ। ਇਸੇ ਕਰਕੇ ਤੁਹਾਨੂੰ ਹਰ ਵਾਰ ਕਿਹਾ ਜਾਂਦਾ ਵੀ ਤੁਸੀਂ ਚਾਹੇ ਥੋੜ੍ਹੇ ਬਾਹਲੇ, ਚਾਹੇ ਫਾਈਨੈਂਸ਼ੀਅਲੀ, ਚਾਹੇ ਫਿਜ਼ੀਕਲੀ, ਕਿਸੇ ਵੀ ਯੂਨੀਅਨ ਦਾ ਹਿੱਸਾ ਜ਼ਰੂਰ ਬਣਿਆ ਕਰੋ, ਕਿਉਂਕਿ ਇੱਕ ਯੂਨੀਅਨ ਹੀ ਹੁੰਦੀ ਹੈ ਜਿਹੜੀ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਲਿਜਾਣ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਸਹਾਈ ਹੁੰਦੀ ਹੈ। ਤਾਂ ਉਹਨਾਂ ਵੱਲੋਂ ਪੁਰਜ਼ੋਰ ਮੰਗ ਕੀਤੀ ਗਈ ਹੈ ਕਿ ਜਿਹੜੇ ਈਟੀਟੀ ਕੇਡਰ ਦੇ ਤੇਈ ਚੌਂਹਠ ਕੈਂਡੀਡੇਟਸ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਹੈਗੇ ਉਹ ਆਪਣਾ ਜੀ ਸਟੇਸ਼ਨ ਕਰਵਾਏ ਜਾਣ ਅਤੇ ਸਟੇਸ਼ਨ ਵੀ ਮਤਲਬ ਵੀ ਆਪਣੇ ਜਿਹੜੇ ਹੈਗੇ ਜ਼ਿਲ੍ਹਿਆਂ ਦੇ ਬਿਲਕੁਲ ਨਜ਼ਦੀਕ ਹੀ ਕਰਾਏ ਜਾਣ ਜਾਂ ਆਪਣੇ ਰਿਹਾਇਸ਼ੀ ਸਥਾਨਾਂ 'ਤੇ।
ਭਰਤੀ ਵੇਲੇ ਕੁਝ ਜ਼ਿਲ੍ਹਿਆਂ ਦੇ ਸਟੇਸ਼ਨ ਦਿਖਾਉਣ ਦੀ ਵੀ ਜਿਹੜੇ ਵਿਤਕਰੇ ਵਾਲੀ ਸਥਿਤੀ ਪੈਦਾ ਕਰਨ ਦੇ ਸਨਮਾ ਜਿਹੜੇ ਸਮਾਨ ਹਨ। ਉਹਨਾਂ ਕਿਹਾ ਕਿ ਲੋੜ ਇਸ ਗੱਲ ਦੀ ਹੈ ਕਿ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਹੀ ਨਵੀਂ ਭਰਤੀ ਕੀਤੀ ਜਾਵੇ, ਤਾਂ ਜੋ ਸਾਰੇ ਸਕੂਲਾਂ ਦੇ ਬੱਚਿਆਂ ਨੂੰ ਹੀ ਅਧਿਆਪਕ ਮਿਲ ਸਕਣ ਅਤੇ ਇਹਨਾਂ ਅਧਿਆਪਕਾਂ ਨੂੰ ਵੀ ਆਪਣੇ ਘਰਾਂ ਤੋਂ ਦੂਰ ਸੈਂਕੜੇ ਕਿਲੋਮੀਟਰ ਦੀ ਦੂਰੀ ਦੂਰੀ ਦੂਰ ਨੌਕਰੀ ਕਰਨ ਲਈ ਮਜਬੂਰ ਨਾ ਹੋਣਾ ਪਵੇ। ਤਾਂ ਇਹਨਾਂ ਵੱਲੋਂ ਇਹ ਵੀ ਯੂਨੀਅਨ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਹੜੇ ਸਟੇਸ਼ਨ ਨੇ ਉਹ ਆਪਣੇ ਜ਼ਿਲ੍ਹੇ ਦੇ ਅਕੋਰਡਿੰਗ ਜਾਂ ਆਪਣੇ ਜਿੱਥੋਂ ਦੀ ਰਿਹਾਇਸ਼ ਉਹਦੇ ਅਨੁਸਾਰ ਹੀ ਤੁਹਾਨੂੰ ਦਿੱਤੇ ਜਾਣ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਆ ਕਰੋ ਅਤੇ ਇਸ ਤਰ੍ਹਾਂ ਦੀ ਜਿਹੜੀ ਨਿਊਜ਼ ਹੈ ਆਪਣੇ ਵੱਧ ਤੋਂ ਵੱਧ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਉਹ ਇਹਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ ਕਿ ਕਿਹੜੀ ਕਿਹੜੀ ਯੂਨੀਅਨ ਜਾਂ ਕਿਹੜੇ ਕਿਹੜੇ ਜਿਹੜੇ ਹੈਗੇ ਨੁਮਾਇੰਦੇ ਹੈ ਉਹ ਤੁਹਾਡੇ ਇਸ ਜਿਹੜੇ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਹੈ। ਤਾਂ ਕਿਰਪਾ ਕਰਕੇ ਵੱਧ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।